ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਲੁਧਿਆਣੇ 'ਚ ਇੱਕ ਮੀਟਿੰਗ ਦੌਰਾਨ ਜਲੰਧਰ ਜ਼ਿਮਨੀ ਚੋਣ ਬਾਰੇ ਪੁੱਛੇ ਜਾਣ ਤੇ ਬਿੱਟੂ ਨੇ ਕਿਹਾ ਕਿ ਹੁਣ ਕਾਂਗਰਸ ਨੂੰ ਵੋਟ ਦੇਣ ਦਾ ਕੋਈ ਮਤਲਬ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਸੂਬਾ ਸਰਕਾਰ ਪਹਿਲਾਂ ਹੀ ਹੱਥ ਖੜੇ ਕਰ ਚੁੱਕੀ ਹੈ, ਉਹ ਸ਼ੁਰੂ ਤੋਂ ਹੀ ਇਹ ਕਹਿੰਦੇ ਆ ਰਹੇ ਨੇ। ਉਹਨਾਂ ਕਿਹਾ ਕਿ ਭਾਜਪਾ ਇੱਕੋ ਇੱਕ ਅਜਿਹੀ ਪਾਰਟੀ ਹੈ ਜੋ ਲਗਾਤਾਰ ਵਿਰੋਧ ਕਰ ਰਹੀ ਹੈ ਤੇ ਪੰਜਾਬ ਦੇ ਲੋਕਾਂ ਲਈ ਵਿਕਾਸ ਬਾਰੇ ਸੋਚ ਰਹੀ ਹੈ। ਇਸ ਕਰਕੇ ਲੋਕਾਂ ਨੂੰ ਇਸ ਵਾਰ ਅਗਰ ਉਹਨਾਂ ਨੂੰ ਸੁਧਾਰ ਚਾਹੀਦਾ ਤਾਂ ਉਹਨਾਂ ਨੂੰ ਭਾਜਪਾ ਨੂੰ ਹੀ ਵੋਟ ਪਾਉਣੀ ਚਾਹੀਦੀ ਹੈ।
ਜ਼ਿਮਨੀ ਚੋਣਾਂ ਨੂੰ ਕਿੱਦਾਂ ਦੇਖਦੇ ਹੋ ਜਿਹੜੀਆਂ ਜਲੰਧਰ ਦੇ ਵਿੱਚ?
ਬਿਲਕੁਲ, ਅੱਜ ਆਮ ਆਦਮੀ ਪਾਰਟੀ ਨੇ ਤੇ ਜਿਹੜਾ ਮੁੱਖ ਮੰਤਰੀ ਘਰ ਲੈ ਰਹੇ ਸੀ, ਅੱਜ ਮੁੱਖ ਮੰਤਰੀ ਤੇ ਘਰ ਤੋਂ ਪਿੱਛੇ ਹਟ ਗਏ। ਅੱਜ ਕੰਪੇਨ ਸੰਦੀਪ ਪਾਠਕ ਤੱਕ ਆ ਗਈ। ਇੱਥੋਂ ਇਹ ਅੰਦਾਜ਼ਾ ਕਲੀਅਰ ਹੋ ਗਿਆ ਵੀ ਜਿਹੜੀ ਆਮ ਆਦਮੀ ਪਾਰਟੀ ਉਹ ਮੈਦਾਨ ਚੋਂ ਪਿੱਛੇ ਹਟ ਗਈ ਤੇ ਜਿਹੜਾ ਉੱਥੇ ਅਸੀਂ ਕੁੱਲ 1500 ਵੋਟ ਪਿੱਛੇ ਸੀ। ਤੇ ਹੁਣ ਸਾਰੇ ਮੈਂ ਤਾਂ ਉੱਥੇ ਕਾਗਜ਼ ਭਰਨ ਜਿੱਦਣ ਗਏ ਆ ਨਾਲ ਸ਼ੀਤਲ ਰਾਗ ਦੇ, ਇੱਕ ਮਾਹੌਲ ਬਣਿਆ ਹੋਇਆ, ਕਿਉਂਕਿ ਕੇਂਦਰ 'ਚ ਸਰਕਾਰ ਬੀਜੇਪੀ ਦੀ ਆ, ਬੀਜੇਪੀ ਦੀ ਆ। ਮੈਂ ਜਿਵੇਂ ਕਹਿੰਦਾ ਸੀ, ਮੈਂ ਇੱਥੇ ਲੁਧਿਆਣੇ ਦੇ ਲੋਕਾਂ ਨੂੰ ਵੀ ਕਹਿੰਦਾ ਸੀ, ਅੱਜ ਵੀ ਮੈਂ ਕਹਿਣਾ, ਜਿੰਨਾ ਫਾਇਦਾ ਲੈਣਾ ਇਸ ਵੇਲੇ ਜਲੰਧਰ ਵਾਲਿਆਂ ਕੋਲ ਮੌਕਾ ਏ, ਵੋਟ ਬੀਜੇਪੀ ਨੂੰ ਪਾ ਲੈਣ ਤੇ ਮੁੜ ਕੇਂਦਰ ਤੋਂ ਜਿਵੇਂ ਸਮਾਰਟ ਸਿਟੀ ਸੀ, ਇਹ ਸਮਾਰਟ ਸਿਟੀ ਵਰਗੇ ਦੁਬਾਰਾ ਫੰਡ ਆ ਜਿਹੜੇ ਉਹ, ਕਿਉਂਕਿ ਬਹੁਤ ਸਲਮ ਏਰੀਆ, ਗਰੀਬ ਏਰੀਆ ਏ ਇਹ ਜਿੱਥੇ ਇਲੈਕਸ਼ਨ ਹੋ ਰਹੀ ਆ। ਜਿੰਨਾ ਫੰਡ ਸੈਂਟਰ ਤੋਂ, ਕਿਉਂਕਿ ਪੰਜਾਬ ਦੇ ਕੋਲ ਤਾਂ ਧੇਲਾ ਨਹੀਂਗਾ, ਉਹਨੂੰ ਵੋਟ ਪਾ ਕੇ ਕਰਨਾ ਕੀ ਆ? ਕਾਂਗਰਸ ਕਿਤੇ ਅੰਬਾਂ ਨਾ ਬੇਰਾਂ, ਤਿੰਨਾਂ 'ਚ ਨਾ 13 'ਚ, ਕਾਂਗਰਸ ਨੂੰ ਵੋਟ ਪਾ ਕੇ ਕੀ ਕਰਨਾ? ਇਸ ਕਰਕੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਪਾਰਟੀ ਦੇ ਨੇ ਮੋਦੀ ਜੀ, ਉਹਨਾਂ ਨੂੰ ਵੋਟ ਪਾਉਣ ਤੇ ਸਪੈਸ਼ਲ ਪੈਕੇਜ ਆ ਜਿਹੜਾ ਉਹ ਜਲੰਧਰ ਲਈ ਲੈਣ।
ਜੀ ਵੱਲੋਂ ਪਰਚਿਆਂ ਦਾ ਖਦਸ਼ਾ ਜਤਾਇਆ ਜਾ ਰਿਹਾ ਸੀਗਾ, ਕਹਿੰਦੇ ਸ਼ੀਤਲ ਅੰਗੁਰਾਲ ਦੇ ਪਰਚੇ ਜਿਹੜੇ ਨੇ ਹੋਰ ਦਰਜ ਹੋ ਸਕਦੇ ਨੇ ਕਹਿੰਦੇ ਪੰਜਾਬ ਸਰਕਾਰ।
ਤਾਂ ਫਿਰ ਕੀ ਫਰਕ ਪੈਂਦਾ?
Subscribe to One India channel and never miss an update.